ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬੱਧਨੀ ਕਲਾਂ, ਇਹ ਪਿੰਡ ਮੋਗੇ ਜ਼ਿਲ੍ਹੇ ਦਾ। ਮੋਗੇ ਤੋਂ ਬਰਨਾਲੇ ਵਾਲੇ ਹਾਈਵੇ ਦੇ ਉੱਤੇ ਬੱਧਨੀ ਕਲਾਂ ਪਿੰਡ ਆਉਂਦਾ ਹੈ। ਬਾਈ ਜੈ ਸਿੰਘ ਦੇ ਘਰੋਂ ਅੱਜ ਤੁਹਾਨੂੰ ਇੱਕ ਵੀਡੀਓ ਦਿਖਾ ਰਹੇ ਹਾਂ। ਬਲੀ ਬੁੱਲ ਬਾਈ ਹੋਰਾਂ ਦੇ ਕੋਲ ਹੈ ਤੇ ਇਹਨਾਂ ਦਾ ਨਾਲ ਵਪਾਰ ਦਾ ਕੰਮ ਵੀ ਹੈ। ਅੱਜ ਦੀ ਜਿਹੜੀ ਵੀਡੀਓ, ਇਹਦੇ 'ਚ ਤਿੰਨ ਮੱਝਾਂ ਤੁਹਾਨੂੰ ਦਿਖਾਉਣੀਆਂ ਦੱਸੋ ਇਸੇ ਵੀਡੀਓ 'ਚ, ਤੇ ਇੱਕ ਗਾਂ, ਇੱਕ ਵਹਿੜ ਵੀ ਤੁਹਾਨੂੰ ਦਿਖਾ ਦੇਣੀ ਹੈ। ਸੋ ਨਗ ਚਾਰ ਹੋਣਗੇ ਵੀਡੀਓ 'ਚ। ਪਸ਼ੂ ਤੁਸੀਂ ਆਪਦੀ ਸਮਝ ਨਾਲ ਖਰੀਦਣਾ ਤੇ ਜਿਹੜਾ ਵੀ ਖਰੀਦਣਾ ਚਾਹੋ ਉਹਦੀ ਤਸੱਲੀ ਵੀ ਤੁਸੀਂ ਆਪ ਆ ਕੇ ਕਰਨੀ ਹੈ। ਨੰਬਰ ਸਕਰੀਨ ਉੱਤੇ ਬਾਈ ਦਾ ਚੱਲਦਾ ਰਹਿਣਾ। ਆਓ ਡਿਟੇਲ 'ਚ ਇਹਨਾਂ ਬਾਰੇ ਜਾਣਕਾਰੀ ਲੈਂਦੇ ਆ ਤੇ ਫਿਰ ਇਹ ਤੁਹਾਨੂੰ ਤੋਰ ਕੇ ਦਿਖਾ ਦਿਆਂਗੇ। ਪਹਿਲੇ ਨੰਬਰ ਤੇ ਇੱਕ ਸੂਈ ਸਵਾਈ ਮੱਝ ਹੈ, ਬੱਚਾ ਵੀ ਇਹਦੇ ਨਾਲ ਕੱਟੀ ਹੈ। ਇਸੇ ਤੋਂ ਸ਼ੁਰੂਆਤ ਕਰਾਂਗੇ, ਉਸ ਤੋਂ ਬਾਅਦ ਚ ਦੋ ਗੱਭਣਾਂ ਦਿਖਾ ਕੇ ਫਿਰ ਗਾਂ ਵੀ ਜਿਹੜੀ ਉਹ ਗੱਭਣ ਖੜੀ ਉਹ ਦਿਖਾਊਂਗਾ। ਜੈ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਜੈ ਬਾਈ, ਚਾਰ ਨਗ ਅੱਜ ਆਪਾਂ ਦਿਖਾ ਰਹੇ ਹਾਂ।
ਹਾਂਜੀ ਵੀਰੇ, ਤਿੰਨ ਗੱਭਣ ਤੇ ਇੱਕ ਸੂਈ ਵੀ ਝੋਟੀ ਆ, ਤੀਜਾ ਸੂਆ। ਤੇ 10 ਤਰੀਕ ਦੀ ਸੂਈ ਆ ਵੀਰੇ, 12 ਕਿਲੋ ਕੰਡਿਆ ਦੁੱਧ ਤਿਆਰ ਆ ਵੀਰੇ।
ਠੀਕ ਹੈ।
ਉਹ ਇੱਕ ਤਾਂ ਹੁੰਦਾ ਆਪਾਂ ਉਹੀ ਕਹਿਤਾ ਹਨਾ, ਕੰਡਿਆ ਦੁੱਧ ਤਿਆਰ ਆ ਤੇ ਮੰਨ ਲਓ ਅੱਜ ਇਹਨੂੰ 7 ਦਿਨ ਹੋ ਗਏ ਸੂਈ।
7 ਦਿਨ ਹੋ ਗਏ ਸੂਈ ਨੂੰ ਤੇ 12 ਕਿਲੋ ਦੁੱਧ ਹੈਗਾ।
ਹਾਂ ਹਾਂ,
ਬੱਚਾ ਬਾਈ ਇਹਦੇ ਨਾਲ ਕੱਟੀ ਹੈ ਨਾ।
ਕੱਟੀ ਆ ਵੀਰੇ। ਹਾਂ,
ਰੇਟ ਇਹਦਾ ਜੈ ਬਾਈ ਕੀ ਰਹੂਗਾ?
ਇਹ ਵੀਰੇ ਆਪਾਂ ਫੋਨ ਤੇ ਕਰਾਂਗੇ ਵੀਰੇ।
ਖੋਲੀ ਵੀਰੇ ਨੂੰ।
ਖੋਲ।
ਦੋਸਤੋ, ਤੋਰ ਕੇ ਤੁਹਾਨੂੰ ਦਿਖਾਉਣੇ ਆ। ਸੂਆ ਤੀਜਾ, ਸਿੰਗ ਤੁਹਾਡੇ ਸਾਹਮਣੇ ਆ ਜਿੱਦਾਂ ਦੀ ਸ਼ੇਪ 'ਚ ਆ, ਪਰ ਬਾਡੀ ਬੜੀ ਚੰਗੀ ਹੈ। 12 ਕਿਲੋ ਦੁੱਧ 7ਵੇਂ ਦਿਨ ਹਾਜ਼ਰ ਹੈ ਤੇ ਕੱਟੀ ਨੂੰ ਇਹਨੇ ਜਨਮ ਦਿੱਤਾ। ਕੱਟੀ ਛੋਟੀ ਤੁਹਾਨੂੰ ਨਜ਼ਰ ਆਉਂਦੀ ਹੋਣੀ ਹੈ, ਲਵਾ ਬੱਚਾ ਬਿਲਕੁਲ। ਬਹੁਤ ਸੋਹਣੀ ਇਹਦੀ ਬਣਤਰ ਤੁਸੀਂ ਦੇਖੋਗੇ, ਢਾਂਚਾ ਬੜਾ ਚੰਗਾ। ਬਾਕੀ ਰੇਟ ਫੋਨ ਤੇ ਰਹਿਣਾ।
ਹਾਂ ਵੀਰੇ, ਲੇਵਾ ਇਹਨੇ ਜਿਵੇਂ ਜਿਵੇਂ ਦੁੱਧ ਤੇ ਆਈ ਗਈ ਹੈ ਨਾ, ਇਹਨੇ ਬਣਾਈ ਜਾਣਾ ਕਰਮ ਵਾਲੀ ਨੇ। ਲੇਵਾ ਹੁਣ ਵੀ ਬਹੁਤ ਹੈ, ਅਗਾੜੀ ਪਿਛਾੜੀ ਦੁੱਧ ਬਰਾਬਰ ਹੈ ਇਹਦਾ।
ਠੀਕ ਹੈ, ਸਹੀ ਹੈ। ਸੋ ਅਗਾੜੀ ਪਿਛਾੜੀ ਦੋਸਤੋ ਦੁੱਧ ਇੱਕੋ ਜਿਹਾ, ਹਵਾਨਾ ਹੁਣ ਵੀ ਸੋਹਣਾ, ਪਰ ਜਿਵੇਂ ਜਿਵੇਂ ਹੋਰ ਦੁੱਧ ਤੇ ਆਊਗੀ ਉਵੇਂ ਜ਼ਿਆਦਾ ਨਿਖਰੂਗੀ ਮੱਝ। ਨਾੜਾਂ ਸੋਹਣੀਆਂ ਦਿੰਦੀਆਂ ਹਵਾਨੇ ਤੇ, ਬਾਕੀ ਜੋ ਚੀਜ਼ ਆ ਉਹ ਕਲੀਅਰ ਵੀਡੀਓ 'ਚ ਦੇਖ ਰਹੇ ਹੋ ਤੁਸੀਂ। ਪਹਿਲੇ ਨੰਬਰ ਤੇ ਮੱਝ ਤੁਹਾਨੂੰ ਦਿਖਾ ਰਹੇ ਹਾਂ ਦੋਸਤੋ, ਕੋਲੋਂ ਆ ਕੇ ਪਾਸ ਕਰੋ। ਇਦਾਂ ਦੀਆਂ ਮੱਝਾਂ ਜਦੋਂ ਪਸਮਾ ਕਰਦੀਆਂ ਉਦੋਂ ਹਵਾਨਾ ਪੂਰਾ ਟਾਈਟ ਕਰ ਜਾਂਦੀਆਂ ਹੁੰਦੀਆਂ, ਕਿਉਂਕਿ ਮੁੱਢ ਇਹਨਾਂ ਦੇ ਹਵਾਨੇ ਜਿਹੜੇ ਇਦਾਂ ਦੇ ਹੁੰਦੇ ਆ।
ਬਾਕੀ ਵੀਰੇ ਉਹ ਵੀ ਬੱਚਾ ਵੀ ਹਨਾ ਲਵਾ ਪਾਣਾ, ਸਹੀ 10 ਤਰੀਕ ਦੀ ਸੂਈ ਵੀ ਹੈ।
ਠੀਕ ਹੈ, 10 ਤਰੀਕ ਦੀ ਸੂਈ ਹੈ ਦੱਸੋ, ਤੇ ਇਹ 7 ਕੁ ਦਿਨਾਂ ਦੀ ਸੂਈ ਚੰਗੇ ਦੁੱਧ ਤੇ ਆ ਗਈ। ਇੱਕ ਹੋਰ ਮੱਝ ਤੁਹਾਨੂੰ ਦਿਖਾਉਣੇ ਆ ਜੈ ਬਾਈ, ਜਿਹੜੀ 2 ਨੰਬਰ ਤੇ ਮੱਝ ਹੈ,
ਇਹ ਵੀਰੇ ਤੀਜੇ ਸੂਏ ਸੂਣਾ ਜੇ, ਇਹਦੇ ਰਹਿ ਗਏ 13 ਦਿਨ।
13 ਦਿਨ ਬਾਕੀ ਹੈ।
ਹਾਂ
ਠੀਕ ਹੈ, ਖੋਲੀ ਬਈ ਇਹਨੂੰ ਦੱਸੋ। 13 ਦਿਨਾਂ ਦੀ ਕੱਚੀ, ਸੂਆ ਤੀਜਾ, ਨਾੜਾਂ ਹਵਾਨੇ ਤੇ ਬੜੀਆਂ ਦਿਸਣਗੀਆਂ ਤੁਹਾਨੂੰ ਦੋਨਾਂ ਪਾਸਿਆਂ ਤੋਂ।
ਹਾਂ ਵੀਰੇ, ਦੁੱਧ ਦੀ ਵੇਖੋ ਉਹਨਾਂ ਦਾ 22 ਕਿਲੋ ਕਿਹਾ ਤੇ ਪਰ ਅਸੀਂ 18-19 ਕਿਲੋ ਤੱਕ ਕੇ ਲਈ ਹੈ ਵੀ ਦੇ ਦੂ ਦੁੱਧ ਇੰਨਾ।
ਅੱਛਾ, ਠੀਕ ਹੈ, ਠੀਕ ਹੈ। ਸੋ ਹਜੇ ਦਿਨ ਬਹੁਤ ਪਏ ਆ, ਸੋ ਹਵਾਨਾ ਇਹਨੇ ਪੂਰਾ ਭਰਨਾ, ਥਣ ਇਹਦੇ ਕੰਨੀਆਂ ਤੇ ਲੱਗੇ ਆ। ਢਾਂਚਾ ਤੁਸੀਂ ਹੁਣ ਇਹਦਾ ਦੇਖ ਲਿਓ, ਨਾੜਾਂ ਇਕੱਲੇ ਹਵਾਨੇ ਤੇ ਨਹੀਂ, ਉਹ ਸੇਮ ਲੱਤਾਂ ਦੇ ਉੱਤੇ ਵੀ ਪੈਟਰਨ ਉਸੇ ਤਰ੍ਹਾਂ ਹੀ ਹੈ।
ਉਵੇਂ ਆ, ਸਹੀ ਗੱਲ ਆ।
ਸੋ 18 ਕਿਲੋ ਦੀ ਆਸ ਉੱਤੇ ਬਾਈ ਨੇ ਮੱਝ ਖਰੀਦੀ ਹੈ। ਢਾਂਚਾ ਦੇਖ ਲਿਓ, ਤੁਸੀਂ ਕਿੰਨਾ ਦੁੱਧ ਚੋਲੋਗੇ ਉਹ ਖੈਰ ਤੁਹਾਡੀ ਸਮਝ ਹੈ, ਸੇਵਾ ਨਾਲ ਦੁੱਧ ਦੇਣਾ ਪਸ਼ੂ ਨੇ।
ਫਿਰ ਇਹਦੀ ਆਪਾਂ ਡਿਟੇਲ ਜਿਹੜਾ ਬੰਦਾ ਇਹਦੇ ਬਾਰੇ ਪੁੱਛੂਗਾ ਆਪਾਂ ਸੀਮਨ ਦੀ ਵੀ ਦੱਸਾਂਗੇ ਵੀ ਜਿਹੜਾ ਲੱਗਿਆ, ਆਪ ਨਹੀਂ ਪਤਾ ਕਿਹੜੇ ਸੀਮਨ ਦੀ ਹੈ, ਜਿਹੜਾ ਲੱਗਿਆ ਉਹ ਦੱਸਾਂਗੇ ਆਪਾਂ।
ਠੀਕ ਹੈ। ਸੋ ਦੱਸੋ ਡਿਟੇਲ ਬਾਈ ਕਹਿੰਦਾ ਮਿਲ ਜੂ। ਤੇ ਬਾਈ ਅੱਗੇ ਹਰੇਕ ਵੀਡੀਓ ਅਸੀਂ ਸਾਹਮਣੇ ਬਾਈ ਆਉਂਦਾ ਹੁੰਦਾ, ਤੁਹਾਨੂੰ ਪਤਾ ਝੋਨੇ ਦਾ ਕੱਸ ਚੱਲਦਾ, ਸੀਜ਼ਨ ਚੱਲ ਰਿਹਾ, ਤੇ ਬਾਈ ਕਹਿੰਦਾ ਵੀ ਪਹਿਲਾਂ ਨਹਾ ਕੇ ਕੱਪੜੇ ਚੇਂਜ ਕਰਾਂਗੇ, ਤੂੰ ਬਿਹਤਰ ਹੈ ਵੀ ਮੈਂ ਬੈਕ ਸਾਈਡ ਤੋਂ ਇਹਨਾਂ ਪਸ਼ੂਆਂ ਦੀ ਡਿਟੇਲ ਦੱਸੀ ਜਾਣਾ। ਮਤਲਬ ਸੀਮਨ ਦੀ ਡਿਟੇਲ ਸਾਰੀ ਮਿਲ ਜੂਗੀ ਜਦੋਂ ਤੁਸੀਂ ਫੋਨ ਲਾਓਗੇ, ਬਾਈ ਨੋਟ ਕਰਕੇ ਰੱਖੂਗਾ। ਹਵਾਨਾ ਤੁਸੀਂ ਇਹਦਾ ਹੁਣ ਦੇਖ ਲਓ, ਹਜੇ ਇਹ ਮੱਝ ਕੱਚੀ ਹੈ, ਦਿਨ ਹਜੇ ਲੈਂਦੀ ਹੈ। ਇਸ ਸਾਈਡ ਤੋਂ ਹਵਾਨਾ ਦੇਖੋ, ਥਣ ਦੇਖੋ ਤੇ ਨਾੜਾਂ ਹਵਾਨੇ ਤੇ ਦੇਖੋਗੇ ਤੁਸੀਂ। ਬਾਕੀ ਇਸ ਸਾਈਡ ਤੋਂ ਵੀ ਤੁਹਾਨੂੰ ਹਵਾਨਾ ਇੱਕ ਵਾਰ ਮੈਂ ਇਹਦਾ ਦਿਖਾ।
ਹੱਕ ਦੇ ਮਾੜੀ ਰਾਜੂ, ਐਂ ਨੂੰ ਹੱਕ ਦੇ ਮਾੜੀ ਮਾੜੀ,
ਸੋ ਵੀਰ ਹਿਲਾ ਦੂਗਾ ਮਾੜੀ ਮੱਝ ਨੂੰ। ਉੱਤੋਂ ਦੋਸਤੋ ਬਾਡੀ ਦੇਖੋਗੇ ਬੜੀ ਚੰਗੀ ਹੈ ਮੱਝ ਦੀ।
ਹੱਕ ਦੇ ਹੋਰ ਮਾੜੀ।
ਮੈਂ ਇਹਦੇ ਪੱਟ ਤੇ ਨਾੜਾਂ ਦੱਸਣਾ ਸੀ ਦੋਸਤੋ, ਉਹ ਵੀ ਤੁਸੀਂ ਦੇਖੋਗੇ ਇਸੇ ਤਰ੍ਹਾਂ ਹੀ ਤੁਹਾਨੂੰ ਇਧਰੋਂ ਨਜ਼ਰ ਆਉਣਗੀਆਂ। ਸੋ ਇਸ ਤਰ੍ਹਾਂ ਦਾ ਡਿਜ਼ਾਈਨ। ਸੋ ਇਹ ਮੱਝ ਦੋਸਤੋ 2 ਨੰਬਰ ਤੇ ਤੁਹਾਨੂੰ ਦਿਖਾ ਰਹੇ ਸੀ ਤੇ ਸੂਆ ਇਹਦਾ ਤੀਜਾ ਹੈ। ਇਦੋਂ ਅੱਗੇ ਇੱਕ ਝੋਟੀ ਦਿਖਾਉਣੇ ਆ, ਮਾਰਕਿੰਗ ਨੀਲੀ ਰਾਵੀ ਵਾਲੀ ਹੈ, ਅੱਖਾਂ ਦੋਨਾਂ 'ਚ ਵਾਈਟ ਰੰਗ ਹੈਗਾ।
ਹਾਂ ਵੀਰੇ ਜਵਾਬ ਹੈਗਾ ਦੋਨਾਂ 'ਚ।
ਠੀਕ ਹੈ ਜੈ ਬਾਈ, ਕਿੰਨਵਾਂ ਸੂਆ ਇਹਨੇ?
ਇਹ ਵੀਰੇ ਦੂਜੇ ਸੂਏ ਸੂਣਾ, ਇਹ ਚ ਰਹਿ ਗਏ 16 ਦਿਨਾਂ ਚ ਪੂਰੇ।
ਠੀਕ ਹੈ, 16 ਦਿਨਾਂ ਦੀ ਕੱਚੀ ਹੈ। ਠੀਕ ਹੈ। ਅੱਛਾ ਜੈ ਬਾਈ, ਉਰਲਾ ਪੈਰ ਥੋੜਾ ਜਿਹਾ।
ਹਾਂ ਪਰ ਇਹ ਪੈਰ ਇਹਦਾ ਬਣਾਉਣ ਵਾਲਾ। ਇਹ ਕੱਲ ਸ਼ਾਮ ਨੂੰ ਹੀ ਆਈ ਹੈ ਸਾਡੇ ਕੋਲੇ।
ਠੀਕ ਹੈ, ਤੋਰੀ ਬਾਈ। ਠੀਕ ਹੈ। ਸੋ ਦੋਸਤੋ ਦੂਜਾ ਸੂਆ, 15 ਦਿਨਾਂ ਦੀ ਕੱਚੀ ਹੈ, ਵੱਡੇ ਕੱਦ ਕਾਠ 'ਚ ਹੈ।
ਦੁੱਧ ਵੀਰੇ ਇਹਨੇ ਵੀ ਸੋਹਣਾ ਵੇਖੋ, ਜਿਹੜੇ ਮਾਲਕ ਨੇ ਕਿਹਾ ਦੁੱਧ ਇਹਨੇ ਵੀ ਸੋਹਣਾ ਦਿੱਤਾ ਹੈ ਪਲੂਣ ਨੇ।
ਠੀਕ ਹੈ। ਉਹ ਬਾਕੀ ਜੋ ਢਾਂਚਾ ਤੁਹਾਡੇ ਸਾਹਮਣੇ, ਇਹਦਾ ਉਰਲੇ ਪਾਸੇ ਦਾ ਪਿਛਲਾ ਪੈਰ ਬਣਾਉਣ ਵਾਲਾ।
ਨੌ ਥੱਲੇ ਥੱਲੇ ਵੜਿਆ ਵਾ, ਦੂਜੇ ਨੌ ਦੇ ਥੱਲੇ ਹੋਵੇ, ਧਰਤੀ ਵੀ ਉਵੇਂ ਹੀ ਹੋਵੇ।
ਉਹ ਨੌ ਦੇ ਹੇਠ ਵੜ ਗਿਆ ਕਿਉਂਕਿ ਸਾਡੇ ਰੁਝਾਨ ਨਹੀਂ ਹੈਗਾ, ਇਹ ਚੀਜ਼ ਜ਼ਰੂਰੀ ਹੈ। 6 ਕੁ ਮਹੀਨਿਆਂ ਬਾਅਦ ਪਸ਼ੂਆਂ ਦੇ ਖੁਰ ਬਣਨੇ ਚਾਹੀਦੇ ਹੁੰਦੇ ਆ।
ਮੋੜ ਲਾ ਬਸ ਰਾਜੂ।
ਬਾ ਮੋੜ ਲਾ ਬਾਈ, ਸੋ ਜ਼ਰੂਰ ਬਣਾ ਲਿਆ ਕਰੋ। ਸੋਹਣੀ ਝੋਟੀ ਆ ਦੱਸੋ, ਬਾਕੀ ਕੋਲੋਂ ਆ ਕੇ ਪਾਸ ਕਰ ਲਿਓ, ਤੁਹਾਨੂੰ ਬਰੀਡ ਵਾਈਜ਼ ਜਾਂ ਜੋ ਵੀ ਤੁਸੀਂ ਪਾਸ ਕਰਨੀ ਹੈ, ਕਿਉਂਕਿ ਅਜੇ 15 ਦਿਨਾਂ ਦੀ ਕੱਚੀ ਹੈ, ਵਿਕ ਜਾਂਦੀ ਹੈ ਇਸ ਵੀਡੀਓ ਤੇ ਠੀਕ ਹੈ, ਨਹੀਂ ਪੂਰੀ ਤਿਆਰ ਹੋਈ ਤੁਹਾਨੂੰ ਵੀਡੀਓ 'ਚ ਜ਼ਰੂਰ ਦਿਖਾਵਾਂਗੇ। ਇੱਕ ਗਾਂ ਬਾਈ ਕੋਲ ਹੈਗੀ ਹੈ ਵਿਕਰੀ ਵਾਲੀ। ਜੈ ਬਾਈ, ਜਿਹੜੀ ਇਹ ਗਾਂ ਆਪਾਂ ਦਿਖਾ ਰਹੇ ਹਾਂ, ਕਿੰਨਵਾਂ ਸੂਆ ਸੂਗੀ?
ਇਹ ਵੀਰੇ 6 ਦੰਦ ਆ, ਦੂਜੇ ਸੂਏ ਸੂਣਾ ਵੀਰੇ। ਆਪਾਂ ਤੋਕੜ ਮਾਲ ਲਿਆ ਸੀ, 5 ਵੱਛੀਆਂ ਤੇ 5 ਹੀ ਮੰਨ ਲਓ ਵਹਿੜਾਂ ਲਈਆਂ ਸੀ, ਉਹਨਾਂ ਮਾਲ ਚੋਂ ਆ ਇਹ।
ਠੀਕ ਹੈ, ਠੀਕ ਹੈ। ਕਿੰਨੇ ਕੁ ਦਿਨ ਲਊ?
ਇਹਦੇ ਵੀਰੇ ਰਹਿ ਗਏ ਸਿਰਫ 4 ਦਿਨ ਪੂਰੇ। ਹੁਣ ਉੱਤੇ ਵੇਖੋ ਕਿੰਨੇ ਲਊਗੀ
ਠੀਕ ਹੈ। ਦੁੱਧ ਦਾ ਕੀ ਰਿਕਾਰਡ ਦੱਸਿਆ ਸੀ?
ਦੁੱਧ ਵੀਰੇ 35 ਤੋਂ 36 ਕਿਲੋ ਦੁੱਧ ਦਿੱਤਾ ਇਹਨੇ ਪਲੂਣ ਨੇ।
ਠੀਕ ਹੈ, ਤੋਰੀ ਬਾਈ। ਸੋ 35 ਕਿਲੋ ਤੋਂ ਬਾਹਰ ਪਹਿਲੇ ਸੂਏ ਦੁੱਧ ਦਿੱਤਾ, ਸੂਆ ਦੂਜਾ ਤੇ 6 ਦੰਦ ਹੈ।
ਹਾਂ 6 ਦੰਦ ਆ ਵੀਰੇ। ਇਹਦੇ ਵੀਰੇ ਦੀ ਡਿਟੇਲ ਇਹਦੀ ਵੀ ਆਪਾਂ ਮੰਨ ਲਓ ਲਿਖੀ ਵੀ ਹੈ, ਜੋ ਬੰਦਾ ਇਹਦੇ ਬਾਰੇ ਫੋਨ ਲਾਊਗਾ ਉਹਨੂੰ ਇਹਦਾ ਲੱਗਿਆ ਸੀਮਨ ਵੀ ਤੇ ਇਹਨੂੰ ਇਹਦੇ ਵੀ ਜਿਹੜੇ ਆਪ ਸੀਮਨ ਦੀ ਉਹ ਵੀ ਦੱਸਾਂਗੇ।
ਸੋ ਸੀਮਨ ਦੀ ਠੀਕ ਹੈ, ਇਹਦੀ ਟੋਟਲ ਡਿਟੇਲ ਮਿਲ ਜਾਣੀ ਹੈ, ਕਿਹੜੇ ਸੀਮਨ ਦੀ ਆਪ ਹੈ ਤੇ ਕਿਹੜਾ ਇਹਦੇ ਲੱਗਾ ਹੈ। ਹਜੇ ਦਿਨ ਲੈ ਜੂਗੀ ਦੋਸਤੋ, 5-4 ਦਿਨ ਇਹਨੇ ਹੋਰ ਲੈ ਜਾਣੇ ਆ ਸੂਣ ਚ। ਹਵਾਨਾ ਚੰਗਾ ਭਰੂਗੀ, ਅੱਗੋਂ ਪਿੱਛੋਂ ਪੂਰਾ ਨਾੜਾਂ ਵਾਲਾ ਹਵਾਨਾ ਇਹਦਾ ਵੀ। ਲੰਬਾਈ ਬਹੁਤ ਆ ਵੈੜ ਦੀ, ਹਾਈਟ ਵੀ ਚੰਗੀ ਹੈ। ਬਰੀਡ ਵਾਈਜ਼ ਤੁਸੀਂ ਜੱਜਮੈਂਟ ਕਰੋ, ਲੰਬੀ ਤਾਂ ਮੇਰੇ ਖਿਆਲ ਚ ਸਾਰੇ ਪਸ਼ੂਆਂ ਚੋਂ ਹੀ ਜ਼ਿਆਦਾ ਹੈ।
ਪੈਕਅਪ ਚ ਜਾਣ ਵਾਲੀ ਗੱਲ ਹੈ, ਛੋਟੇ ਹਾਥੀ ਚ ਨਹੀਂ ਜਾਂਦੀ।
ਸਹੀ ਗੱਲ ਆ ਵੀਰੇ। ਬਾਕੀ ਲੇਵਾ ਬਹੁਤ ਸੋਹਣਾ, ਹੱਥ ਭਲਾਈਆਂ ਕਰ ਗਈ ਹੁਣ, ਐ ਪਾੜਾ ਲੇਵਾ ਕੱਢੂ ਵੀਰੇ ਪੂਰਾ ਨਾੜਾਂ ਵਾਲਾ।
ਸੋ ਭਲੂਣ ਥੋੜੀ ਬਹੁਤੀ ਪਸ਼ੂ ਚੱਕਦਾ ਰਹਿੰਦਾ। ਸੋ ਇਹ ਦੱਸੋ ਅੱਜ ਦੀ ਜਿਹੜੀ ਵੀਡੀਓ ਸੀਗੀ, ਇਹਦੇ ਚਾਰ ਨਗ ਬਾਈ ਜੈ ਕੋਲ ਵਿਕਰੀ ਵਾਲੇ ਐ। ਹਵਾਨਾ ਗਾਂ ਦਾ ਅੱਗੋਂ ਪਿੱਛੋਂ ਸਾਰੇ ਪਾਸੇ ਨਾੜਾਂ ਫੁੱਲ ਨਜ਼ਰ ਆਉਣਗੀਆਂ। ਹੋ ਸਕਦਾ ਜਦੋਂ ਨੂੰ ਤੁਸੀਂ ਵੀਡੀਓ ਦੇਖਦੇ ਹੋ ਭਲੂਣ ਨਾਲ ਕਈ ਵਾਰ ਪਸ਼ੂ ਲੁਕੋ ਜਾਂਦਾ, ਪਰ ਜਦੋਂ ਸੂਪੂਗੀ ਉਦੋਂ ਬਾਅਦ ਚ ਫਿਰ ਹਵਾਨਾ ਬਹੁਤ ਸੋਹਣਾ ਨਜ਼ਰ ਆਊਗਾ। ਸੋ ਇਹ ਚਾਰ ਨਗ ਅੱਜ ਤੁਹਾਨੂੰ ਦਿਖਾਏ ਆ, ਤੁਸੀਂ ਇਹਨਾਂ ਚੋਂ ਜਿਹੜਾ ਪਸ਼ੂ ਤੁਹਾਨੂੰ ਜੱਚਦਾ ਉਹਦੀ ਡਿਟੇਲ ਬਾਈ ਤੋਂ ਪੁੱਛ ਲਿਓ। ਨੰਬਰ ਸਕਰੀਨ ਉੱਤੇ ਵੀਰ ਦਾ ਚੱਲੀ ਜਾਂਦਾ। ਧੰਨਵਾਦ ਦੋਸਤੋ ਇਸ ਵੀਡੀਓ ਨੂੰ ਦੇਖਣ ਲਈ।